ਹਾਂਜੀ ਦੋਸਤੋ, ਇਸ ਟਾਈਮ ਸ਼ਿਮਲਾ ਮਿਰਚ ਦੇ ਉੱਪਰ ਜਿਹੜਾ ਆਪਾਂ ਕਹਿ ਸਕਦੇ ਜਿਹੜਾ ਥ੍ਰਿਪਸ ਦਾ ਅਟੈਕ ਹੈ, ਬਹੁਤ ਜ਼ਿਆਦਾ ਹੈ, ਕਿਉਂਕਿ ਪਹਿਲਾਂ ਲਗਾਤਾਰ ਤੇਲੇ ਦਾ ਅਟੈਕ ਰਿਹਾ, ਲੇਕਿਨ ਹੁਣ ਥ੍ਰਿਪਸ ਦਾ ਅਟੈਕ ਆ ਗਿਆ। ਜਿੱਥੇ ਡੌਲਾਂ 'ਚ ਖੁਸ਼ਕੀ ਦੀ ਪ੍ਰੋਬਲਮ ਆ ਗਈ, ਉੱਥੇ ਕਈ ਵੀ ਹੋ ਜਾਂਦਾ ਇਹ। ਅਤੇ ਜਾਂ ਕਈ ਵਾਰੀ ਸਿਸਟਮ ਕੀ ਆ, ਸਾਡੇ ਫਾਰਮਰ ਵੀਰ ਨੇ ਇਸ ਵਾਰ ਜਿਹੜੀਆਂ ਥ੍ਰਿਪਸ ਦੀਆਂ ਜਿਹੜੀਆਂ ਦਵਾਈਆਂ ਉਹ ਬਿਲਕੁਲ ਵੀ ਨਹੀਂ ਕੀਤੀਆਂ। ਸੋ ਹਜੇ ਵੀ ਗੌਰ ਕਰੋ, ਜੇ ਤੁਹਾਡੇ ਖੇਤ ਵਿੱਚ ਇਸ ਤਰ੍ਹਾਂ ਦੇ ਬੂਟੇ ਤੁਹਾਨੂੰ ਮਿਲਦੇ ਆ, ਪੱਤੇ ਇਕੱਠੇ ਮਿਲਦੇ ਆ, ਕਦੇ ਇਹ ਚੱਕਰ 'ਚ ਰਹਿ ਜੇ ਵੀ ਖਬਣੀ ਇਹ ਕਿਸੇ ਕਾਰਨ ਹੋ ਗਿਆ ਜਾਂ ਵਾਇਰਸ ਕਾਰਨ ਹੋ ਗਿਆ। ਇੱਥੇ ਜਿਹੜੀ ਥ੍ਰਿਪਸ ਹੈ, ਆਪਾਂ ਪੰਜਾਬੀ 'ਚ ਜੂੰ ਕਹਿ ਸਕਦੇ ਹਾਂ, ਉਹਦਾ ਬਹੁਤ ਜ਼ਿਆਦਾ ਅਟੈਕ ਹੈ। ਇਹਨੂੰ ਕੰਟਰੋਲ ਕਰਨ ਵਾਸਤੇ ਵਧੀਆ ਦਵਾਈਆਂ ਤੁਸੀਂ ਕਰੋ, ਜਿਵੇਂ ਧਾਨੁਕਾ ਕੰਪਨੀ ਦੀ ਉਹ ਮੈਟਿਨ ਤੁਸੀਂ ਕਰ ਸਕਦੇ ਹੋ, ਉਹਦਾ ਰਿਜ਼ਲਟ ਵਧੀਆ ਮਿਲਣਾ। ਅਤੇ ਬਾਕੀ ਤਕਰੀਬਨ ਕੁਛ ਪ੍ਰੋਡਕਟ ਕੋਈ ਹੁੰਦੇ ਆ ਜਿਹੜੇ ਲੋਕਲ ਪ੍ਰੋਡਕਟ ਆਉਂਦੇ ਆ ਜਿਹੜੇ, ਪਰ ਉਹ ਆਪਾਂ ਵਿਕਰੀ 'ਚ ਨਹੀਂ ਕਰਦੇ, ਕਿਉਂਕਿ ਕੁਛ ਕੁ ਪ੍ਰੋਡਕਟ ਕੰਪਨੀਆਂ ਉਹ ਦਿੰਦੀਆਂ ਨੇ, ਲੇਕਿਨ ਉਹ ਵਿਦਆਊਟ ਬਿੱਲ ਤੋਂ ਹੁੰਦੇ ਆ। ਉਹ ਫਾਰਮਰ ਦੀ ਜ਼ਬਾਨੀ ਸੁਣਦੇ ਆ ਕਿ ਵਧੀਆ ਕੰਮ ਕਰਦੇ ਆ, ਲੇਕਿਨ ਹੋ ਸਕਦਾ ਕਰਦੇ ਨੇ, ਕਿਉਂਕਿ ਆਪਾਂ ਨਹੀਂ ਵਰਤੇ ਕਦੇ। ਅਤੇ ਪਰ ਜਿਹੜੀ ਧਾਨੁਕਾ ਕੰਪਨੀ ਦੀ ਉਹ ਮੈਟਾ ਤੁਸੀਂ ਉਹ ਕਰ ਸਕਦੇ ਹੋ, ਜਾਂ ਇੱਕ ਵਿਲੋਵੁੱਡ ਕੰਪਨੀ ਦਾ ਪ੍ਰੋਡਕਟ ਆਉਂਦਾ, ਉਹਦੇ ਵਿੱਚ ਵੀ ਉਹ ਮੈਟਰਾ ਸਾਲਟ ਅਤੇ ਇੱਕ ਫਿਫਰੋਨਿਲ ਦੋਨੇ ਮਿਕਸ ਨੇ। ਧਿਆਨ ਇਹ ਰੱਖੋ ਕਿ ਪਾਣੀ ਲਾ ਕੇ ਹੀ ਸਪਰੇਅ ਕਰਨੀ ਆ, ਜਿੱਥੇ ਖੁਸ਼ਕੀ ਹੋਈ ਉੱਥੇ ਸਪਰੇਅ ਨਾ ਕਰਿਓ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰੋ ਤਾਂ ਜੋ ਆਪਣਾ ਕਿਸੇ ਫਾਰਮਰ ਦਾ ਹੋਰ ਫਾਇਦਾ ਹੋ ਸਕੇ। ਅਤੇ ਜਿੰਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਆਪਣਾ ਸਬਸਕ੍ਰਾਈਬ ਕਰੋ ਅਤੇ ਨਾਲੇ YouTube ਜਾ ਕੇ ਚੈਨਲ ਆਪਣਾ ਫੋਲੋ ਕਰ ਲਓ। ਸੋ ਸਭ ਦਾ ਧੰਨਵਾਦ, ਜਿਉਂਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੇਕਿਨ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਬਹੁਤ ਮਹੱਤਵਪੂਰਨ ਜਾਣਕਾਰੀ ਹੈ, ਕਿਸੇ ਸਾਡੇ ਕਿਸਾਨ ਭਰਾ ਨੁਕਸਾਨ ਨਾ ਹੋ ਜੇ, ਫਿਰ ਇਹਦੀ ਭਰਪਾਈ ਕਰਨੀ ਬਹੁਤ ਔਖੀ ਹੈ। ਜਿਉਂਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।